ਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਹੱਸ ਪਏ, ਕਹਿਣ ਲੱਗੇ, ਸ਼ਿਵਨਾਭ, ਕੋਈ ਆਪਣੀ ਚੀਜ਼ ਭੇਟ ਕਰ। ਸ਼ਿਵਨਾਭ ਰਾਜਾ ਸੀ, ਕਹਿਣ ਲੱਗਾ, ਪਾਤਸ਼ਾਹ, ਹੀਰੇ ਜਵਾਹਰ ਮੇਰੇ ਹੀ ਹੈ। ਕਹਿਣ ਲੱਗੇ, ਨਹੀਂ, ਤੇਰੇ ਨਹੀਂ, ਇਹ ਤਾਂ ਜਨਤਾ ਤੋਂ ਤੂੰ ਟੈਕਸ ਉਗਰਾਹਿਆ ਹੋਇਆ, ਜਨਤਾ ਦੀ ਮਾਇਆ ਹੈ, ਤੇਰੀ ਨਹੀਂ। ਬੜਾ ਹੈਰਾਨ ਹੋਇਆ, ਕਹਿਣ ਲੱਗਾ, ਚਲੋ ਸਤਿਗੁਰੂ ਪਾਤਸ਼ਾਹ, ਮੈਂ ਆਪਣਾ ਸਰੀਰ ਅਰਪਣ ਕਰਦਾ। ਕਹਿਣ ਲੱਗੇ, ਜਿਹੜੀ ਚੀਜ਼ ਤੇਰੀ ਆ ਉਹ ਅਰਪਣ ਕਰੀਂ। ਕਹਿਣ ਲੱਗਾ, ਜੀ ਸਰੀਰ ਅਰਪਣ ਕਰਦਾ। ਸਤਿਗੁਰੂ ਪਾਤਸ਼ਾਹ ਜੀ ਕਹਿਣਗੇ, ਸਰੀਰ ਤੂੰ ਆਪਣਾ ਸਮਝਦਾ ਹੈ? ਤੇਰੇ ਬਿਨਾਂ ਪੁੱਛਿਆ ਇਹਨੇ ਬਿਨਸ ਜਾਣਾ ਹੈ, ਇਹਨੇ ਮਿੱਟੀ ਦੀ ਢੇਰੀ ਹੋ ਜਾਣਾ ਇੱਕ ਦਿਨ, ਤੈਨੂੰ ਨਹੀਂ ਪੁੱਛਣਾ। ਜੇ ਤੈਨੂੰ ਪੁੱਛਦੇ ਤੇਰਾ ਸਰੀਰ ਕਿਵੇਂ ਹੋਇਆ? ਕਹਿਣ ਲੱਗਾ, ਪਾਤਸ਼ਾਹ, ਚਲੋ ਮਨ ਅਰਪਣ ਕਰ ਦੇਣਾ, ਮਨ ਤਾਂ ਮੇਰਾ ਹੈ। ਸਤਿਗੁਰੂ ਜੀ ਕਹਿੰਦੇ, ਮਨ ਵੀ ਤੇਰਾ ਨਹੀਂ, ਤੇਰੇ ਬਿਨਾਂ ਪੁੱਛਿਆ ਮਨ ਕਿੱਥੇ ਕਿੱਥੇ ਉਡਾਰੀਆਂ ਮਾਰ ਰਿਹਾ, ਕੀ ਕਰ ਰਿਹਾ, ਮਨ ਵੀ ਤੇਰਾ।